ਇਹ ਕੌਮ ਖਾਲਸੇ ਦੀ ਹੈ ਇਹਨੂੰ ਲੀਰੋ ਲੇਰ ਨਾ ਕਰੋ ਅੱਜ ਤੁਸੀਂ ਦੱਸੋਗੇ ਪੰਥ ਨੂੰ ਬਚਾਉਣਾ ਕਿ ਨਹੀਂ ਬਚਾਉਣਾ ਸਾਡੀ ਜ਼ਿੰਮੇਵਾਰੀ ਹੈ ਸਾਡਾ ਫਰਜ਼ ਬਣਦਾ ਹੈ ਉਹਦੇ ਬਲੀ ਦੇਖਣਾ ਪਊਗਾ ਆਪਣਾ ਸਤਕਾਰ ਨਾਲ ਦੇਖੋ ਆ ਕੌਮ ਦਾ ਸਤਕਾਰ ਵੀ ਦੇਖਣਾ ਪੈਣਾ ਕਈ ਵਾਰੀ ਬੰਦੇ ਨੂੰ ਪੁਛੀ ਪਦਵੀ ਮਿਲ ਜਾਂਦੀ ਹੈ ਉਹਨੂੰ ਥੱਲੇ ਵਾਲੇ ਕੀੜੇ ਕਾਡੇ ਦੇਣ ਲੱਗ ਪੰਦੇ ਆ ਜੇ ਤਾਂ ਅੱਜ ਆਪਾਂ ਨਾ ਪਦਵੀਆਂ ਦਾ ਸਤਕਾਰ ਰੱਖਣਾ ਇਹ ਸਾਨੂੰ ਉਹਨਾਂ ਬਜ਼ੁਰਗਾਂ ਦੇ ਨਕਸ਼ੇ ਕਦਮਾਂ ਤੇ ਚੱਲਣਾ ਪਊਗਾ ਨਹੀਂ ਚੱਲਾਂਗੇ ਇਹ ਕੌਮ ਸਾ ਤੋਂ ਬਾਗੀ ਹੋ ਜਾਊਗੀ ਖਾਲਸਾ ਕਿਸੇ ਬੰਦੇ ਦੇ ਮੁਹਤਾਜ ਨਹੀਂ ਖਾਲਸਾ ਗੁਰੂ ਗ੍ਰੰਥ ਸਾਹਿਬ ਨਾਲ ਚੱਲਦਾ ਇਹ ਸੁਤੰਤਰ ਵੀ ਤੁਰਪੰਦਾ ਹੈ ਇਹ ਛੇਰਾਂ ਦਾ ਪੰਥਿਆ ਭੇਡਾਂ ਬੱਕਰੀਆਂ ਦਾ ਪੰਥ ਨਹੀਂ ਹੈ ਸਮੁੱਚੇ ਸਾਧੂਆਂ ਦਾ ਆਏ ਨੇਤਾ ਦਾ ਦਿਨ ਦਿੱਤਾ ਵੀ ਜਿਹੜੇ ਆਇਓ ਮੇਰੀ ਵਿਗਾ